ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੇ ਨਾਲ ਜੁੜੇ ਹੋਏ ਨੇ ਸਰਦਾਰ ਮਨਿੰਦਰ ਸਿੰਘ ਜੀ। ਅੱਜ ਆਪਾਂ ਇਹਨਾਂ ਨੂੰ ਇਹ ਪੁੱਛਾਂਗੇ ਕਿ ਇੰਟਰਨੈਟ ਦੇ ਫਾਇਦੇ ਤਾਂ ਇੱਥੇ ਬਹੁਤ ਨੇ, ਪਰ ਜੋ ਉਹਦੇ ਨੁਕਸਾਨ ਨੇ, ਉਹ ਇੰਟਰਨੈਟ ਤੇ ਕਾਫੀ ਗਲਤ ਜੋ ਵੀਡੀਓ ਆਉਂਦੀਆਂ ਨੇ, ਠੀਕ ਹੈ, ਬੱਚੇ ਬੱਚੇ ਦੇ ਹੱਥ ਵਿੱਚ ਫੋਨ ਆ ਤੇ ਉਹ ਨਾ ਉਹ ਦੇਖ ਲੈਂਦੇ ਨੇ, ਠੀਕ ਹੈ ਜੀ, ਜੋ ਕਿ ਬਹੁਤ ਗਲਤ ਗੱਲ ਆ। ਇਹ ਉਸ ਚੀਜ਼ ਨੂੰ ਕਿਸ ਤਰੀਕੇ ਨਾਲ ਦੇਖਦੇ ਨੇ, ਆਪਾਂ ਇਹਨਾਂ ਦੇ ਰਿਵਿਊ ਲੈਂਦੇ ਆ।
ਮੈਂ ਭਾਜੀ ਮੋਬਾਈਲ 'ਚ ਦੇਖਦਾ ਭਾਜੀ।
ਨਹੀਂ ਭਾਜੀ, ਆਪਾਂ ਇਹ ਦੱਸਣਾ, ਆਪਾਂ ਆਪਾਂ ਵਿਚਾਰ ਦੱਸਣੇ, ਆਪਾਂ ਕਿੱਦਾਂ ਦੇਖਦੇ ਆ।
ਮੈਂ ਐਚ ਡੀ 'ਚ ਦੇਖਦਾ ਭਾਜੀ, ਬਹੁਤ ਕਲੀਅਰ ਆਉਂਦੀ ਹੈ ਉਹ 'ਚ ਨਾ ਵੀਡੀਓ, ਬਹੁਤ ਜ਼ਿਆਦਾ ਵਧੀਆ। ਤੁਸੀਂ ਵੀ ਦੇਖ ਕੇ ਦੇਖਿਓ।
ਪਰ ਨਹੀਂ ਭਾਜੀ, ਅਸੀਂ ਦੇਖਦੇ ਨਹੀਂ ਹੈਗੇ, ਅਸੀਂ ਤੁਹਾਡੀ ਰਾਏ ਪੁੱਛੀ।
ਓਏ ਤੂੰ ਇੱਥੇ ਮਾਈਕ ਫੜਾ ਖੜੀ ਜਾਨਾ, ਮੇਰੀ ਗੱਲ ਸੁਣ, ਤੂੰ ਰਾਤੀ ਮੈਨੂੰ ਵੀਡੀਓ ਭੇਜੀਆਂ ਸੀ ਕੋਈ?
ਭਾਜੀ, ਕਿਹੜੀ ਵੀਡੀਓ ਭੇਜੀ ਆ?
WhatsApp ਤੇ ਗੰਦੀਆਂ ਵੀਡੀਓ ਭੇਜੀਆਂ ਸੀ, ਡੈਡੀ ਨੇ ਦੇਖ ਲਿਆ, ਮੈਂ ਤੇਰਾ ਨਾਮ ਲੈਤਾ ਸਾਰਾ।
ਉਹ ਬਾਈ, ਮੈਂ ਤੈਨੂੰ ਕੋਈ ਵੀਡੀਓ ਨਹੀਂ ਭੇਜੀ ਹੈਗੀ।
ਮੈਂ ਥੱਪੜ ਮਾਰ ਕੇ ਮਾਫੀ ਨਹੀਂ ਮੰਗਣੀ ਮੁੜ ਕੇ, ਮੈਂ ਤੈਨੂੰ ਦੱਸੀ ਜਾਨਾ। ਡੈਡੀ ਨਾਲ ਗੱਲ ਕਰ ਆ ਕੇ ਜਾ ਇੱਥੇ ਵੱਡਾ।
ਮੈਨੂੰ ਵੀ ਪੁੱਛੀ ਜਾਂਦਾ ਜੀ ਵੀਡੀਓ ਕਿੱਦਾਂ ਦੇਖਦੇ ਹੋ, ਬਾਰ-ਬਾਰ ਪੁੱਛੀ ਜਾਂਦਾ।
ਉਹ ਆਪ ਹੀ ਦੇਖਦਾ, ਮੈਨੂੰ ਵੀ ਭੇਜਦਾ ਰਹਿੰਦਾ ਵਾ।
ਮੈਂ ਕਦੋਂ ਭੇਜੀ ਵੀਡੀਓ ਕਿਸੇ
ਅੱਛਾ, ਉਹ ਵੀਡੀਓ ਦੀ ਗੱਲ ਕਰ ਰਹੇ ਆ।
ਗੰਦੀਆਂ ਵੀਡੀਓ ਦੇਖਦਾ ਏ।
ਮੈਨੂੰ ਪੁੱਛਿਆ ਤਾਂ ਮੈਂ ਦੱਸਿਆ ਨੂੰ ਐਚ ਡੀ 'ਚ।
ਡੈਡੀ ਬੁਲਾਉਂਦੇ ਤੈਨੂੰ, ਚੱਲ।
ਮੈਂ ਕੋਈ ਨਹੀਂ ਦੱਸਣਾ ਹੈਗਾ ਉਹਨਾਂ ਨੂੰ।
ਚੱਲ, ਤੂੰ ਮੈਨੂੰ ਵੀਡੀਓ ਹੈ ਤਾਂ ਸੋਹਣੀਆਂ ਸੀ, ਪਰ ਤੂੰ ਮੈਨੂੰ ਭੇਜੀਆਂ ਕਿਉਂ?